ਨਗਰ ਕੌਂਸਲ ਧਨੌਲਾ ਵਿਖੇ ਮੀਤ ਪ੍ਰਧਾਨ ਦੀ ਚੋਣ ਨੇਪਰੇ ਚੜ੍ਹੀ, ਜਿਸ ਦੇ ਵਿੱਚ ਕੌਂਸਲਰ ਸੁਖਵਿੰਦਰ ਸਿੰਘ ਮੁੰਦਰੀ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਇਹ ਚੋਣ ਇਕੱਤਰ ਸਮੂਹ ਕੌਂਸਲਰਾਂ ਦੀ ਹਾਜ਼ਰੀ ਅਤੇ ਜ਼ਿਲ੍ਹਾ ਪ੍ਰਸ਼ਾਸਕ ਅਧਿਕਾਰੀਆਂ ਦੀ ਦੇਖਰੇਖ ਹੇਠ ਹੋਈ।
ਸਰ, ਅੱਜ ਦੀ ਜਿਹੜੀ ਏਜੰਡਾ, ਕੀ ਏਜੰਡਾ ਜੀ?
ਅੱਜ ਦਾ ਏਜੰਡਾ ਇਹ ਸੀਗਾ ਜੀ, ਆਪਣੇ ਨਗਰ ਕੌਂਸਲ ਧਨੌਲਾ ਦੀ ਵਾਈਸ ਪ੍ਰਧਾਨ ਦੀ ਚੋਣ ਇੱਥੇ ਰੱਖੀ ਸੀਗੀ ਜੀ, ਤੇ ਸ਼੍ਰੀ ਸੁਖਵਿੰਦਰ ਸਿੰਘ ਜੀ ਨੇ, ਉਹਨਾਂ ਨੂੰ ਸਰਬਸੰਮਤੀ ਨਾਲ ਸਾਰੇ ਜਿੰਨੇ ਵੀ ਪ੍ਰੈਜ਼ੈਂਟ ਮੈਂਬਰ ਸੀਗੇ ਉਹਨਾਂ ਨੇ ਚੁਣ ਲਿਆ ਜੀ। ਤੋ ਚੋਣ ਪ੍ਰਕਿਰਿਆ ਇੱਥੇ ਹੀ ਖਤਮ ਹੁੰਦੀ ਹੈ ਜੀ, ਤੇ ਹੁਣ ਵਾਈਸ ਪ੍ਰਧਾਨ ਦਾ ਆਪਣਾ ਅਹੁਦਾ ਸਾਂਭਣਗੇ। ਪ੍ਰਧਾਨ ਜੀ ਆਲਰੇਡੀ ਨਗਰ ਕੌਂਸਲ ਦੇ ਹੈਗੇ ਨੇ। ਤੋ ਬਸ ਇਸ ਤੋਂ ਬਾਅਦ ਅਸੀਂ ਆਹ ਮੀਟਿੰਗ ਸਥਗਿਤ ਕਰ
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੇ ਵੱਡੇ ਭਰਾ ਸੁਖਵਿੰਦਰ ਮੁੰਦਰੀ ਜੀ ਨੂੰ ਮੁਬਾਰਕਬਾਦ ਦਿੰਦਾ, ਜਿਹੜੇ ਕਿ ਅੱਜ ਵਾਈਸ ਪ੍ਰਧਾਨ ਬਣੇ ਨੇ ਧਨੌਲਾ ਕਮੇਟੀ ਦੇ, ਤੇ ਸਾਰੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦੇ ਆਂ, ਪ੍ਰਧਾਨ ਜੀ ਦਾ, ਤੇ ਜਿਨ੍ਹਾਂ ਨੇ ਇਹਨਾਂ ਨੂੰ ਵੋਟ ਪਾ ਕੇ ਅੱਜ ਚੁਣਿਆ। ਤੇ ਧਨੌਲੇ ਦੀ ਬਿਹਤਰੀ ਲਈ, ਧਨੌਲੇ ਦੀ ਕਮੇਟੀ 'ਚ ਚੰਗੀ ਤਰੀਕੇ ਲੋਕਾਂ ਦੇ ਲਈ ਕੰਮ ਕਰਨ ਲਈ ਤਾਂ ਸਾਡੀ ਟੀਮ 24 ਘੰਟੇ ਜਿਹੜੀ ਵਚਨਬੱਧ ਰਹਿੰਦੀ ਹੈ, 24 ਘੰਟੇ ਕਹਿ ਲਓ ਪੱਬਾਂ ਭਾਰ ਰਹਿੰਦੀ ਹੈ, ਤਾਂ ਅੱਜ ਹੋਰ ਮਜ਼ਬੂਤੀ ਮਿਲੀ ਹੈ। ਕੰਮ ਤਾਂ ਇਹ ਪਹਿਲਾਂ ਵੀ ਬੜੇ ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਨੇ, ਪਰ ਜੋ ਪੋਲੀਟੀਕਲ ਪੋਸਟਾਂ ਜਾਂ ਪੋਜੀਸ਼ਨਾਂ ਬਣੀਆਂ ਨੇ, ਉਹਦੇ ਨਾਲ ਐਮਸੀ ਦਾ ਜਾਂ ਕਹਿ ਲਓ ਵਰਕਰ ਦਾ ਹੌਸਲਾ ਵੱਧਦਾ ਹੈ। ਸਾਡੇ ਪੁਰਾਣੇ ਸਾਥੀ ਨੇ, ਤਾਂ ਅੱਜ ਇਹਨਾਂ ਨੂੰ ਇਹ ਪੋਜੀਸ਼ਨ ਮਿਲੀ ਹੈ, ਮੈਂ ਸਭ ਤੋਂ ਵੱਧ ਮੁਬਾਰਕਬਾਦ ਦਿੰਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਹੋਰ ਪੋਸਟ ਹੈ ਸੀਨੀਅਰ ਵਾਈਸ ਪ੍ਰਧਾਨ ਦੀ, ਉਹ ਭਾਨਾ ਬਾਈ ਨੂੰ ਮਤਾ ਪੈ ਜਾਊਗਾ। ਇਹ ਤੋਂ ਬਾਅਦ ਜਦੋਂ ਵੀ ਇਹ ਮੀਟਿੰਗ ਰੱਖਦੇ ਅਗਲੀ, ਉਹਦੇ 'ਚ ਪੈ ਕੇ ਤਾਂ ਉਹਦੇ ਬਾਅਦ ਅਸੀਂ ਇਹਨਾਂ ਨੂੰ ਵੀ ਜ਼ਿੰਮੇਵਾਰੀ ਦੇਵਾਂਗੇ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਧਨੌਲੇ ਨੂੰ ਤੇ ਸਾਡੇ ਪੂਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਬਾਈ ਗੁਰਮੀਤ ਸਿੰਘ ਮੀਤਹੇਰ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਕਾਬਲ ਸਮਝਿਆ, ਤੇ ਮੈਂ ਹਰਿੰਦਰ ਧਾਲੀਵਾਲ ਜੀ, ਸਾਡੇ ਹਲਕਾ ਇੰਚਾਰਜ ਬਰਨਾਲਾ, ਸਾਡੇ ਰਾਮ ਤੀਰਥ ਮੰਨਾ ਜੀ ਤੇ ਸਾਡੇ ਓਐਸਡੀ ਭਾਰਦਵਾਜ ਜੀ ਤੇ ਸਾਡੇ ਆਪਣੇ ਰੋਹਿਤ ਸ਼ਰਮਾ ਜੀ ਤੇ ਬਾਕੀ ਸਾਡੀ ਜਿੰਨੀ ਵੀ ਬਰਨਾਲੇ ਦੀ ਟੀਮ ਆ, ਧਨੌਲੇ ਦੀ ਟੀਮ ਆ, ਸਾਰਿਆਂ ਦਾ ਧੰਨਵਾਦ ਕਰਦਾ। ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਧੰਨਵਾਦ ਸਾਡੇ ਐਮਸੀ ਸਾਹਿਬਾਨਾਂ ਦਾ, ਸਾਡੇ ਪ੍ਰਧਾਨਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਸ ਯੋਗ ਸਮਝਿਆ ਕਿ ਆਪਦਾ ਆਸ਼ੀਰਵਾਦ ਉਹ ਜਿਹੜਾ ਮੇਰੇ ਮੰਨ ਕੇ ਚਲੋ ਸਿਰ ਤੇ ਹੱਥ ਰੱਖਿਆ। ਮੈਂ ਇੰਨੇ ਕਾਬਲ ਤਾਂ ਹੈ ਨਹੀਂ ਸੀਗਾ, ਪਰ ਇਹਨਾਂ ਨੇ ਕਾਬਲ ਕਰਤਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਦਾ ਇੱਕ ਅਹਿਸਾਨ ਰਹੂਗਾ ਮੇਰੇ ਤੇ ਸਾਰੀ ਜ਼ਿੰਦਗੀ। ਤੇ ਮੈਂ ਤੁਹਾਡਾ ਵੀ ਪੱਤਰਕਾਰ ਭਰਾਵਾਂ ਦਾ ਤੇ ਜਿੰਨੀ ਸਾਡੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਪਹੁੰਚੇ ਨੇ ਤੇ ਵਿਰੋਧੀ ਧਿਰ ਦੇ ਵੀ ਕੁਝ ਐਮਸੀ ਜਿਨ੍ਹਾਂ ਨੇ ਵਿਚਾਰਿਆਂ ਨੇ ਸਾਡਾ ਸਾਥ ਦਿੱਤਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਪੰਜਾਬ ਪੁਲਿਸ ਦਾ ਵੀ ਬਹੁਤ ਧੰਨਵਾਦ ਜੀ, ਸਾਰਿਆਂ ਨੇ ਬਹੁਤ ਸਾਥ ਦਿੱਤਾ। ਤੇ ਧਨੌਲੇ ਨੂੰ ਮੈਸੇਜ ਇਹ ਹੈ ਜੀ, ਦੇਖੋ ਜਿਹੜੇ ਕੋਈ ਰੁਕੇ ਕੰਮ ਨੇਗੇ, ਬਹੁਤ ਛੇਤੀ ਉਹ ਚੱਲ ਪੈਣੇ ਨੇ। ਤੇ ਅਸੀਂ ਹੁਣ ਇਹ ਤੋਂ ਬਾਅਦ ਪਲੈਨਿੰਗ ਕਰਦੇ ਹਾਂ। ਪਹਿਲਾਂ ਚਲੋ ਇੱਕ ਇੱਕ ਇਕੱਲੇ ਇਕੱਲੇ ਜੇ ਜਾਣੇ ਸੀਗੇ, ਹੁਣ ਇੱਕ ਤੋਂ ਅਸੀਂ 11 ਹੋ ਗਏ।
ਤੇ ਹੁਣ ਟੀਮ ਸਾਡੀ ਵੱਡੀ ਹੋਈ ਆ, ਤੇ ਟੀਮ ਮੈਨੇਜਮੈਂਟ ਦੇ ਹਿਸਾਬ ਨਾਲ ਜਿਹੜੇ ਵੀ ਰੁਕੇ ਹੋਏ ਕੰਮ ਨੇ, ਜਿਹੜੇ ਵੀ ਕਿਤੇ ਕਿਤੇ ਸਾਨੂੰ ਲੱਗਦਾ ਕੋਈ ਘਾਟ ਵਾਧ ਹੈਗੀ ਆ, ਕੋਈ ਠੇਕੇਦਾਰ ਘੂਰਨਾ, ਕੋਈ ਸਾਡਾ ਮੁਲਾਜ਼ਮ ਸਾਨੂੰ ਲੱਗੂਗਾ ਵੀ ਘੂਰਨਾ, ਅਸੀਂ ਉਹ ਵੀ ਘੂਰਾਂਗੇ। ਕੋਈ ਇਹੋ ਜਿਹੀ ਗੱਲ ਨਹੀਂ। ਧਨੌਲੇ ਦਾ ਕੰਮ ਤੁਸੀਂ ਦੇਖਿਓ ਵੀ ਜਿਵੇਂ 5-4 ਮਹੀਨੇ ਪਹਿਲਾਂ ਚੱਲਿਆ ਸੀਗਾ, ਜਿਵੇਂ ਮੰਤਰੀ ਸਾਹਿਬ ਨੇ ਪਹਿਲਾਂ ਚਲਵਾਇਆ ਸੀਗਾ, ਉਹੀ ਰਫ਼ਤਾਰ ਤੇ ਦੂਰੀ ਵਾਰ ਹੋ ਜਾਊਗਾ। ਤੇ ਨਗਰ ਕੌਂਸਲ ਧਨੌਲਾ ਨੂੰ ਅਸੀਂ ਪਹਿਲੇ ਨੰਬਰ ਤੇ ਜਿਵੇਂ ਪਹਿਲਾਂ ਲੈ ਕੇ ਆਏ ਸੀ ਰਾਸ਼ਟਰਪਤੀ ਅਵਾਰਡ, ਤੇ ਇਸ ਵਾਰ ਵੀ ਅਸੀਂ ਰਾਸ਼ਟਰਪਤੀ ਅਵਾਰਡ ਪੱਕਾ ਲੈ ਕੇ ਆਵਾਂਗੇ ਜੀ।